ਚੱਲ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪੈਂਟ ਦੀ ਜਿੱਪ ਲਾਉਣ ਦਾ ਤਰੀਕਾ, ਵੀ ਪੁਰਾਣੀ ਪੈਂਟ ਦੀ ਜਿੱਪ ਕਿਵੇਂ ਲਗਾਉਣੀ ਹੈ ਜੀ। ਠੀਕ ਆ, ਆਪਾਂ ਜਿੱਪ ਉਧੇੜ ਕੇ ਰੱਖੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਇਹਨੂੰ ਆਪਾਂ ਪਹਿਲਾਂ ਸਿਲਾਈ ਲਗਾਉਣੀ ਹੈ ਜੀ ਇਸ ਤਰੀਕੇ ਦੇ ਨਾਲ ਸਿਲਾਈ ਤੇ। ਠੀਕ ਹੈ ਜੀ, ਆਹ ਹੈਗੀ ਆਪਣੀ ਜਿੱਪ ਜੀ। ਜਿੱਪ ਆਪਾਂ ਆਲੀ ਫਲਾਈ ਤੇ ਪਹਿਲਾਂ ਅਟੈਚ ਕਰਨੀ ਹੈ ਨਾਲ, ਇਸ ਤਰੀਕੇ ਦੇ ਨਾਲ ਧਾਗੇ ਸਾਰੇ ਜੋੜਨੇ ਆ ਤੁਸੀਂ ਪਹਿਲਾਂ। ਇਸ ਤਰੀਕੇ ਦੇ ਨਾਲ ਸਿਲਾਈ ਲਾਉਣੀ ਹੈ ਜੀ। ਵਾਧੂ ਜਿੱਪ ਆਪਾਂ ਕੱਟ ਦੇਣੀ ਆ। ਫਿਰ ਇਹਨੂੰ ਆਪਾਂ ਬੈਲਟ ਦੇ ਨੀਚੇ ਇਸ ਤਰੀਕੇ ਦੇ ਨਾਲ ਉੱਪਰ ਦੀ ਇੱਕ ਸਿਲਾਈ ਲਾਉਣੀ ਆ। ਸੂਈ ਟੁੱਟ ਗਈ ਹੈ ਜੀ ਆਪਣੀ, ਇਹ ਆਪਾਂ ਕੱਟ ਦਾਂਗੇ। ਠੀਕ ਆ ਜੀ, ਆਪਾਂ ਇੱਕ ਸਿਲਾਈ ਲਗਾਉਣੀ ਆ ਜੀ ਇੱਥੇ ਜਿੱਪ ਨੂੰ ਅੰਦਰ ਨੂੰ ਕਰਕੇ ਜੀ। ਪਹਿਲਾਂ ਆਪਾਂ ਉਹਦੇ ਪੱਕਾ ਜ਼ਰੂਰ ਕਰਨਾ ਜੀ, ਜਦੋਂ ਵੀ ਸਿਲਾਈ ਕਰਨ ਲਾਉਣੀ ਹੈ ਤੁਸੀਂ ਪੱਕਾ ਜ਼ਰੂਰ ਕਰਨਾ। ਜਿੱਪ ਨੂੰ ਉੱਪਰ ਲੈ ਜਾਓ ਜੀ, ਫਿਰ ਸਿਲਾਈ ਲਗਾਉਣੀ ਤੁਹਾਨੂੰ ਸੌਖੀ ਰਹੂਗੀ। ਫਿਰ ਜਿਹੜੀ ਆਪਣੀ ਆਹ ਸਿਲਾਈ ਹੈ ਜੀ, ਇਹਨੂੰ ਵੀ ਹੁਣੀ ਤੁਸੀਂ ਪੱਕਾ ਕਰਨਾ ਵਾ, ਬਾਅਦ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਕੱਪੜਾ ਥੋੜ੍ਹਾ ਹਾਰਡ ਆ ਜੀ, ਆਪਾਂ ਇਸ ਕਰਕੇ ਹੌਲੀ ਚਲਾ ਰਹੇ ਹਾਂ ਮਸ਼ੀਨ ਨੂੰ। ਠੀਕ ਆ ਜੀ, ਆਹ ਦੇਖੋ ਇੱਕ ਸਾਈਡ ਵਾਲੀ ਜਿੱਪ ਲੱਗ ਚੁੱਕੀ ਆ। ਹੁਣ ਲਗਾਉਣੀ ਆ ਆਪਾਂ ਦੂਸਰੀ ਸਾਈਡ ਵਾਲੀ। ਦੂਸਰੀ ਸਾਈਡ ਵਾਲੀ ਜਿੱਪ ਲਗਾਉਣ ਦਾ ਤਰੀਕਾ ਜੀ, ਪੈਂਟ ਨੂੰ ਪੁੱਠੀ ਕਰ ਲਵੋ।
ਠੀਕ ਹੈ ਜੀ। ਜਿਹੜੀ ਆਹ ਵਾਲੀ ਆਪਣੀ ਹੁੰਦੀ ਹੈ ਜੀ ਜਿੱਪ ਬੰਨੀ ਹੁੰਦੀ ਆ, ਆਪਾਂ ਇੱਥੋਂ ਸਿਲਾਈ ਲੈ ਕੇ ਜਾਣੀ ਆ ਦੋ ਸੂਤ ਪਿੱਛੇ ਰੱਖ ਕੇ। ਆਹ ਦੇਖੋ ਜੀ, ਆਪਾਂ ਬਰੋਬਰ ਨਹੀਂ ਰੱਖਣੀ, ਦੋ ਸੂਤ ਪਿੱਛੇ ਕਰਕੇ ਰੱਖਣੀ ਆ, ਚੜ੍ਹਾ ਦੇ ਕੇ ਰੱਖਣਾ ਜੀ। ਠੀਕ ਆ, ਇਹਨੂੰ ਹੌਲੀ ਕੁ ਦੇਣੇ ਇਸ ਤਰ੍ਹਾਂ ਆਪਾਂ ਪਲਟਾ ਦੇਣਾ। ਪੱਕਾ ਕਰਨਾ ਜੀ ਥੋੜ੍ਹਾ ਜਿਹਾ। ਇਹ ਸਿਲਾਈ ਹਮੇਸ਼ਾ ਡਬਲ ਲਾਉਣੀ ਹੈ ਜੀ, ਕਿਉਂਕਿ ਇੱਥੇ ਆਪਣਾ ਜਿੱਪ ਦਾ ਬੈਠਣ ਉੱਠਣ ਲੱਗਿਆ ਜ਼ੋਰ ਲੱਗਦਾ ਵਾ, ਸਿਲਾਈ ਉਧੜਦੀ ਨਹੀਂ ਹੁੰਦੀ। ਇੱਥੇ ਹੀ ਆਪਾਂ ਬੰਦ ਕਰ ਦੇਣੀ ਹੈ ਸਿਲਾਈ ਜੀ। ਬਸ ਆਹ ਦੇਖ ਸਕਦੇ ਹੋ ਤੁਸੀਂ, ਇੱਕ ਵਾਰੀ ਫੇਰ ਦਿਖਾਇਆ ਨੇ, ਇੰਨੀ ਸਿਲਾਈ ਲਗਾਉਣੀ ਹੈ ਜੀ ਆਪਾਂ। ਹੁਣ ਆਪਾਂ ਪੈਂਟ ਨੂੰ ਇਸ ਤਰੀਕੇ ਦੇ ਨਾਲ ਰੱਖ ਲੈਣਾ, ਦੇਖ ਸਕਦੇ ਹੋ ਤੁਸੀਂ। ਇਹਦੇ ਤੇ ਇੱਕ ਇੱਕ ਸਿਲਾਈ ਲਾਉਣੀ ਹੈ ਜੀ। ਥੱਲਿਓਂ ਵੀ ਸਿੱਧਾ ਕਰਕੇ ਰੱਖਣੀ, ਜਿੱਪ ਆਪਣੀ ਸਿੱਧੀ ਆਉਂਦੀ ਹੋਵੇ, ਨਹੀਂ ਤਾਂ ਆਪਣੀ ਜਿੱਪ ਟੇਢੀ ਲੱਗੂਗੀ। ਦੋ ਸਿਲਾਈਆਂ ਲਾਉਣੀਆਂ ਜੀ ਉਹਦੇ ਆਪਾਂ। ਜਿੱਪ ਨੂੰ ਆਪਾਂ ਇਸ ਤਰੀਕੇ ਨਾਲ ਹੁਣ ਖੋਲ ਦੇਣਾ ਜੀ। ਵਾਧੂ ਜਿਹੜੀ ਜਿੱਪ ਆ ਉਹ ਆਪਾਂ ਕਟਿੰਗ ਕਰ ਦੇਣੀ ਹੈ। ਇਸ ਤੋਂ ਬਾਅਦ ਇਹਨੂੰ ਸਿਲਾਈ ਨੂੰ ਆਪਾਂ ਬੈਲਟ ਦੇ ਅੰਦਰ ਨੂੰ ਕਰਕੇ ਇੱਕ ਸਿਲਾਈ ਉਰੇ ਲਗਾਉਣੀ ਹੈ ਜੀ ਪੱਕੀ। ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ ਲਗਾਉਣੀ ਆ ਫਰੰਟ ਵਾਲੀ ਸਿਲਾਈ ਜੀ। ਠੀਕ ਆ ਜੀ। ਜਿਹੜਾ ਆਹ ਵਾਲੀ ਉਰੇ ਹੁੰਦੀ ਹੈ ਜੀ ਹੁੱਕ ਆਪਣੀ, ਨੀਚੇ ਆ ਕੇ ਇੱਥੇ ਨਿਸ਼ਾਨ ਲਗਾਓ, ਇੱਥੋਂ ਆਪਾਂ ਗੋਲਾਈ ਕਰਨੀ ਹੈ। ਠੀਕ ਹੈ ਜੀ। ਇਹ ਆਪਣੀ ਆ ਗਈ ਫਰੰਟ ਵਾਲੀ ਸਿਲਾਈ। ਜਿੱਪ ਨੂੰ ਉੱਪਰ ਲੈ ਜਾਓ ਜੀ। ਇੱਥੋਂ ਆਪਾਂ ਗੋਲਾਈ ਦੇਣੀ ਹੈ ਜੀ। ਉੱਪਰ ਲਿਆ ਕੇ ਇਹਨੂੰ ਪੱਕਾ ਜ਼ਰੂਰ ਕਰਨਾ ਤਾਂ ਕਿ ਆਪਣੀ ਜਿਹੜੀ ਜਿੱਪ ਆ ਨੀਚੇ ਨਾ ਜਾਵੇ। ਦੇਖ ਸਕਦੇ ਹੋ ਤੁਸੀਂ।
ਆ ਦੇਖੋ, ਆਪਣੀ ਜਿੱਪ ਲੱਗ ਕੇ ਤਿਆਰ ਆ ਜੀ। ਤੁਹਾਨੂੰ ਪੈਂਟ ਆਪਾਂ ਸਿੱਧੀ ਕਰਕੇ ਦਿਖਾਉਣਾ ਵੀ। ਆ ਦੇਖੋ, ਕਿੰਨੀ ਵਧੀਆ ਤੇ ਆਪਣੀ ਪ੍ਰੋਪਰ ਸਫਾਈ ਦੇ ਨਾਲ ਆਪਣੀ ਜਿੱਪ ਲੱਗ ਕੇ ਤਿਆਰ ਆ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। Thank you.